ਸਤਿਗੁਰੂ ਜੀ ਨੇ ਸਿੱਖ ਦਾ ਹੰਕਾਰ ਦੂਰ ਕੀਤਾ। ਭੈਣੀ ਸਾਹਿਬ ਬਿਰਧਸ਼ਾਲਾ ਵਿੱਚ ਇੱਕ ਬੜੀ ਉੱਚੀ ਬਿਰਤੀ ਵਾਲੇ ਸੰਤ ਜੋਗਾ ਸਿੰਘ ਜੀ ਰਹਿੰਦੇ ਸਨ। ਸਤਿਗੁਰੂ ਪ੍ਰਤਾਪ ਸਿੰਘ ਜੀ ਦੀ ਵੀ ਸੰਤ ਜੀ ਤੇ ਬੜੀ ਕਿਰਪਾ ਰਹੀ ਸੀ। ਸੰਤ ਜੀ ਇੱਕ ਵਾਰਤਾ ਇਸ ਤਰ੍ਹਾਂ ਦੱਸਦੇ ਹਨ। ਇੱਕ ਵਾਰੀ ਪਿੰਡ ਕਰੀਵਾਲੇ ਦੇ ਇੱਕ ਸਿੱਖ ਸੰਤ ਕਰਨੈਲ ਸਿੰਘ ਜੀ ਨੇ ਆਪਣੇ ਘਰ ਅਖੰਡ ਪਾਠ ਕਰਵਾਇਆ। ਸਤਿਗੁਰੂ ਜਗਜੀਤ ਸਿੰਘ ਜੀ ਨੂੰ ਭੋਗ ਤੇ ਦਰਸ਼ਨ ਦੇਣ ਦੀ ਸੰਤ ਜੀ ਨੇ ਅਰਜ਼ ਕੀਤੀ। ਸੱਚੇ ਪਾਤਸ਼ਾਹ ਜੀ ਨੇ ਭੋਗ ਤੇ ਦਰਸ਼ਨ ਦੇਣ ਦੀ ਕਿਰਪਾ ਕੀਤੀ। ਅਰਦਾਸ ਹੋਣ ਵੇਲੇ ਇੱਕ ਸਿੱਖ ਦਰਬਾਰ ਸਾਹਿਬ ਦੀ ਤਾਬਿਆ ਵਿੱਚ ਬੈਠਾ ਰਹਿੰਦਾ ਹੈ ਤੇ ਅਰਦਾਸ ਤੋਂ ਬਾਅਦ ਵਾਕ ਲੈਂਦਾ ਹੈ। ਬਾਕੀ ਪਾਠੀਆਂ ਨੇ ਸੰਤ ਜੋਗਾ ਸਿੰਘ ਨੂੰ ਕਿਹਾ, ਦਰਬਾਰ ਸਾਹਿਬ ਦੀ ਤਾਬਿਆ ਵਿੱਚ ਤੁਸੀਂ ਬੈਠਣਾ ਹੈ, ਨਾਲੇ ਵਾਕ ਵੀ ਤੁਸੀਂ ਲੈਣਾ ਹੈ। ਬਾਕੀ ਪਾਠੀਆਂ ਨੂੰ ਸਤਿਗੁਰੂ ਜੀ ਦੇ ਸਾਹਮਣੇ ਪਾਠ ਕਰਦੇ ਹੋਏ ਡਰ ਲੱਗਦਾ ਸੀ। ਸੰਤ ਜੋਗਾ ਸਿੰਘ ਜੀ ਤਾਬਿਆ ਵਿੱਚ ਬੈਠ ਗਏ। ਅਰਦਾਸ ਤੋਂ ਬਾਅਦ ਬੜਾ ਸੌਖਾ ਵਾਕ ਆਇਆ, ਅਤਿ ਉੱਚਾ ਤਾਕਾ ਦਰਬਾਰ, ਅੰਤ ਨਹੀਂ ਕਿਛ ਪਾਰਾਵਾਰਾ। ਸੰਤ ਜੀ ਦੇ ਮਨ ਵਿੱਚ ਆਈ, ਸਤਿਗੁਰੂ ਜੀ ਬੜਾ ਟੋਕਦੇ ਹਨ, ਪਰ ਵਾਕ ਬੜਾ ਸੌਖਾ ਆਇਆ ਹੈ। ਮੈਂ ਵਾਕ ਭੁੱਲਦਾ ਨਹੀਂ ਤੇ ਸੱਚੇ ਪਾਤਸ਼ਾਹ ਜੀ ਮੈਨੂੰ ਟੋਕਣਗੇ ਨਹੀਂ। ਸੰਤ ਜੀ ਕਹਿੰਦੇ ਹਨ, ਮੈਨੂੰ ਅਰਦਾਸ ਕਰਨੀ ਚਾਹੀਦੀ ਸੀ ਕਿ ਸੱਚੇ ਪਾਤਸ਼ਾਹ ਜੀ ਮੇਰੇ ਕੋਲੋਂ ਵਾਕ ਲੈਂਦੇ ਹੋਏ ਕੋਈ ਗਲਤੀ ਨਾ ਹੋਵੇ, ਪਰ ਸੰਤ ਜੀ ਨੂੰ ਹੰਕਾਰ ਆ ਗਿਆ, ਮੈਂ ਭੁੱਲਦਾ ਨਹੀਂ। ਸੰਤ ਜੀ ਨੇ ਵਾਕ ਲੈਣਾ ਸ਼ੁਰੂ ਕੀਤਾ ਤਾਂ ਸਤਿਗੁਰੂ ਜੀ ਨੇ ਟੋਕਣਾ ਸ਼ੁਰੂ ਕਰ ਦਿੱਤਾ। ਸੰਤ ਜੀ ਬੜੇ ਧਿਆਨ ਨਾਲ ਮਾਤਰਾ ਜੋੜ ਕੇ ਪੜ੍ਹਨ ਲੱਗੇ, ਤਾਂ ਵੀ ਸਤਿਗੁਰੂ ਜੀ ਟੋਕੀ ਜਾਣ। ਸੰਤ ਜੀ ਮਨ ਵਿੱਚ ਸੋਚਣ, ਸਤਿਗੁਰੂ ਜਗਜੀਤ ਸਿੰਘ ਜੀ ਤੇ ਮੈਂ ਇੱਕੋ ਸਕੂਲ ਵਿੱਚ ਪੜ੍ਹੇ ਹਾਂ, ਫਿਰ ਵੀ ਸਤਿਗੁਰੂ ਜੀ ਮੈਨੂੰ ਟੋਕਦੇ ਕਿਉਂ ਹਨ? ਇਹ ਸੋਚ ਮਨ ਵਿੱਚ ਆਈ ਤਾਂ ਸਤਿਗੁਰੂ ਜੀ ਅੱਖਰ ਅੱਖਰ ਤੇ ਟੋਕੀ ਜਾਣ ਤੇ ਸੰਗਤ ਹੱਸਣ ਲੱਗ ਪਈ। ਸੰਤ ਜੀ ਬੜੇ ਸ਼ਰਮਿੰਦਾ ਹੋਏ। ਸੰਤ ਜੀ ਨੇ ਸੋਚਿਆ, ਮੈਂ ਹੰਕਾਰ ਕੀਤਾ ਹੈ ਕਿ ਮੈਂ ਨਹੀਂ ਭੁੱਲਦਾ, ਸਤਿਗੁਰੂ ਜੀ ਮੇਰੇ ਮਨ ਦਾ ਹੰਕਾਰ ਤੋੜ ਰਹੇ ਹਨ। ਸੰਤ ਜੀ ਨੂੰ ਲੱਗਾ ਮੇਰੇ ਕੋਲੋਂ ਗਲਤੀ ਹੋ ਗਈ ਹੈ। ਸੰਤ ਜੀ ਮਨ ਵਿੱਚ ਬੜਾ ਪਛਤਾਏ। ਉਧਰੋਂ ਵਾਕ ਵਿੱਚ ਪੰਕਤੀ ਆ ਗਈ, ਲੱਖ ਜੋਗੀਸਰ ਕਰਤੇ ਜੋਗਾ, ਲੱਖ ਭੋਗੀਸਰ ਭੋਗੇ ਭੋਗਾ। ਜਦੋਂ ਸੰਤ ਜੀ ਦਾ ਮਨ ਨੀਵਾਂ ਹੋ ਗਿਆ ਤਾਂ ਅੰਤਰਜਾਮੀ ਸਤਿਗੁਰੂ ਜੀ ਨੇ ਉਸੇ ਵੇਲੇ ਬਚਨ ਕੀਤਾ, ਜੇ ਪੜ੍ਹ ਸਕਦਾ ਹੈ ਤਾਂ ਪੜ੍ਹੀ ਜਾ। ਫਿਰ ਸੰਤ ਜੀ ਨੇ ਸਾਰਾ ਵਾਕ ਪੜ੍ਹਿਆ। ਸੰਤ ਜੀ ਦੱਸਦੇ ਹਨ, ਸਤਿਗੁਰੂ ਜੀ ਨੇ ਇਸ ਤਰ੍ਹਾਂ ਮੇਰਾ ਹੰਕਾਰ ਦੂਰ ਕੀਤਾ। ਧੰਨ ਹਾਜ਼ਰਾ ਹਜ਼ੂਰ ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।